ਡੇਰਾ ਬਾਬਾ ਨਾਨਕ ਵਿੱਚ ਅੱਜ ਕਰਤਾਰਪੁਰ ਲਾਂਘੇ ਦੇ ਨਿਰਮਾਣ ਲਈ ਕੁਝ ਅਧਿਕਾਰੀ ਜ਼ਮੀਨ ਦੀ ਨਿਸ਼ਾਨਦੇਹੀ ਕਰਨ ਆਏ, ਜਿਨ੍ਹਾਂ ਨੂੰ ਧਰਨਾ ਦੇ ਰਹੇ ਕਿਸਾਨਾਂ ਨੇ ਰੋਕ ਲਿਆ। ਕਿਸਾਨਾਂ ਨੇ ਮੰਗ ਰੱਖੀ ਹੈ ਕਿ ਜਦ ਤੱਕ ਉਹਨਾਂ ਦੀਆਂ ਜ਼ਮੀਨਾਂ ਦਾ ਸਹੀ ਮੁੱਲ ਨਹੀਂ ਐਲਾਨਿਆ ਜਾਂਦਾ, ਉਦੋਂ ਤੱਕ ਕੋਈ ਕੰਮ ਸ਼ੁਰੂ ਨਹੀਂ ਹੋਣ ਦਿੱਤਾ ਜਾਵੇਗਾ। ਕਿਸਾਨਾਂ ਦੇ ਇਸ ਕਦਮ ਬਾਅਦ ਸਥਾਨਕ ਪ੍ਰਸ਼ਾਸਨ ਨੇ ਨਿਸ਼ਾਨਦੇਹੀ ਕਰਨ ਲਈ ਪੁਲਿਸ ਬਲ ਦੀ ਮਦਦ ਲਈ ਹੈ। ਅਧਿਕਾਰੀਆਂ ਨੂੰ ਰੋਕਣ ਲਈ ਕਿਸਾਨਾਂ ਨੇ ਕਈ ਘੰਟਿਆਂ ਤੱਕ ਗੁਰਦਾਸਪੁਰ ਡੇਰਾ ਬਾਬਾ ਨਾਨਕ ਮੁੱਖ ਮਾਰਗ ਤੇ ਚੱਕਾ ਜਾਮ ਕਰਕੇ ਧਰਨਾ ਵੀ ਪ੍ਰਦਰਸ਼ਨ ਕੀਤਾ।
ਸਾਡੀ ਤੇ ਡਿਮਾਂਡ ਇਹੋ ਹੀ ਆ, ਰਾਹ ਤੋਂ ਤਾਂ ਅਸੀਂ ਨਹੀਂ ਡੱਕਦੇ ਕਿਸੇ ਨੂੰ ਜੀ। ਰਾਹ ਤਾਂ ਅਸੀਂ ਸਰਕਾਰ ਨੂੰ ਬਣਾਉਣ ਵਾਸਤੇ ਕਹਿੰਦੇ ਹਾਂ, ਤੁਸੀਂ ਬਣਾਓ। ਸਾਡੀ ਰੁਕਾਵਟ ਇਹ ਹੈ ਵੀ ਮੰਗ ਸਾਡੀ ਇਹ ਵੀ ਸਾਡਾ ਰੇਟ ਜਿਹੜਾ ਸਾਡੇ ਨਾਲ ਠੀਕ ਤੈਅ ਕੀਤਾ ਜਾਵੇ। ਜਿੱਦਾਂ ਦੂਜੇ ਤਰਨਤਾਰਨ ਵਾਲੇ ਨੈਸ਼ਨਲ ਹਾਈਵੇ ਨੇ ਰੋਡ ਕੱਢਿਆ ਤੇ ਉੱਥੇ ਵੀ 60, 65, 80 ਲੱਖ ਰੁਪਈਏ ਤੱਕ ਰੇਟ ਲੋਕਾਂ ਨੂੰ ਦਿੱਤਾ। ਸਾਨੂੰ ਜਿਹੜਾ ਰੇਟ ਆ 20 ਲੱਖ ਤੋਂ ਉੱਪਰ ਨਹੀਂ ਦਿੱਤਾ ਜਾ ਰਿਹਾ।
ਡਿਮਾਂਡ ਕੀ ਤੁਹਾਡੀ ਤੁਸੀਂ?
ਸਾਡੀ ਡਿਮਾਂਡ ਤੇ ਸਰ ਹੈਗੀ, ਸਾਡੇ ਲਾਗੇ ਵੇਖੋ ਮਰਲਾ ਸੜਕ ਦੇ ਨਾਲ 2.5 ਲੱਖ ਨੂੰ, 3.5 ਲੱਖ ਨੂੰ ਵੀ ਮਰਲਾ ਜ਼ਮੀਨ ਵਿਕਿਆ। ਅਸੀਂ ਤੇ ਸਾਨੇ ਵੀ ਸਾਨੂੰ ਕਰੋੜ ਰੁਪਈਏ ਦੇ ਹਿਸਾਬ ਨਾਲ ਬਾਰਡਰ ਏਰੀਆ ਆ, ਬੇਰੁਜ਼ਗਾਰੀ ਦਾ ਕੰਮ ਆ, 2-2 ਕਿੱਲੇ ਸਾਡੀ ਸਾਰਿਆਂ ਦੀ ਪੈਲੀ ਆ ਤੇ ਸਾਨੂੰ ਜਿਹੜਾ ਪੂਰਾ ਰੇਟ ਕਰੋੜ ਰੁਪਈਏ ਦੇ ਹਿਸਾਬ ਨਾਲ ਤੁਹਾਨੂੰ ਪੈਸਾ ਮਿਲਣਾ ਹੀ ਚਾਹੀਦਾ।
ਇਹ ਲਿਖ ਕੇ ਦਿੱਤਾ ਜੀ, ਜੋ ਤੁਹਾਨੂੰ ਦੱਸਿਆ ਕਿ ਇਹ ਸਿਰਫ ਨਿਸ਼ਾਨਦੇਹੀ ਹੈ। ਇਹਦੇ ਨਾਲ ਕਿਸੇ ਕਿਸਮ ਦਾ ਉਹਨਾਂ ਦਾ ਜ਼ਮੀਨ ਦੇ ਉੱਤੋਂ ਹੱਕ ਜਿਹੜਾ ਹੈ ਜਾਂ ਕੋਈ ਪੋਜੈਸ਼ਨ ਹੈ ਜਾਂ ਮਾਲਕੀ ਹੈ, ਉਹ ਜਿਹੜੀ ਹੈ ਨਿਸ਼ਾਨਦੇਹੀ ਦੇ ਨਾਲ ਉਹ ਜਿਹੜੀ ਨਹੀਂ ਲਈ ਜਾ ਰਹੀ। ਇਹ ਸਿਰਫ ਨਿਸ਼ਾਨਦੇਹੀ ਹੈ, ਜ਼ਮੀਨ ਦਾ ਹੱਕ ਜਿਹੜਾ ਉਹ ਕਿਸਾਨਾਂ ਕੋਲ ਹੀ ਰਹੇਗਾ ਫਿਲਹਾਲ।
ਸਰ, ਜਿਹੜਾ ਇਹਨਾਂ ਦਾ ਕਹਿਣਾ ਕਿਸਾਨਾਂ ਦਾ ਕਿ ਸਾਨੂੰ ਮੁਆਵਜ਼ਾ ਘੱਟ ਦਿੱਤਾ ਜਾ ਰਿਹਾ, ਸਰ ਉਹ ਜਿਹੜੀ ਮੁਸ਼ਕਲ ਆ ਰਹੀ ਆ ਉਸ ਨੂੰ ਲੈ ਕੇ ਕਿਵੇਂ ਹੱਲ ਕੀਤਾ ਜਾਏਗਾ ਜੀ?
ਜਿਹੜਾ ਮੁਆਵਜ਼ੇ ਦਾ ਇਸ਼ੂ ਹੈਗਾ ਜੀ, ਉਹ ਅਸੀਂ ਸੈਪਰੇਟਲੀ ਉਹਦਾ ਪ੍ਰੋਸੈਸ ਹੁੰਦਾ ਹੈ ਜਿਹੜਾ ਨੈਸ਼ਨਲ ਹਾਈਵੇ ਐਕਟ ਵਿੱਚ ਹੈਗਾ, ਤੇ ਉਹਦੇ ਵਿੱਚ ਜਿਹੜਾ ਅਸੀਂ ਇਹਨਾਂ ਕੋਲ ਕਲੇਮ ਲੈ ਕੇ ਪਲੱਸ 3D notification ਤੋਂ ਬਾਅਦ ਇਹਨਾਂ ਨਾਲ ਵਿਚਾਰ ਵਟਾਂਦਰਾ ਕਰਕੇ ਜਿਹੜਾ ਉਹ ਤੈਅ ਕਰਾਂਗੇ। ਤੇ ਫਿਲਹਾਲ ਜਿਹੜਾ ਹੈ ਅਸੀਂ ਅਜੇ ਪ੍ਰੀਲਿਮਿਨਰੀ ਸਟੇਜ ਤੇ ਹੈਗੇ ਹਾਂ।
ਅੱਜ ਨਿਸ਼ਾਨਦੇਹੀ ਕਰ ਰਹੇ ਹੋ ਸਰ?
ਹਾਂਜੀ, ਅੱਜ ਨਿਸ਼ਾਨਦੇਹੀ ਕੀਤੀ ਜਾ ਰਹੀ ਹੈ।
Thank you sir. ਬਸ ਠੀਕ।